ਹੋ ਰਿਹਾ। ਜਿਸ ਤਰ੍ਹਾਂ ਪੰਜਾਬ ਦੇ ਵਿੱਚ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਨੇ ਬਹੁਜਨ ਸਮਾਜ ਦੀ ਜਿਹੜੀ ਪਾਰਟੀ ਬਣਾਈ ਸੀ ਔਰ ਕਾਫੀ ਜਿਹੜਾ ਬਹੁਜਨ ਸਮਾਜ ਪਾਰਟੀ ਨੇ ਜਿਹੜਾ ਰਾਜ ਪ੍ਰਾਪਤ ਵੀ ਕੀਤਾ ਆ, ਸਮਾਜ ਨੂੰ ਕਾਫੀ ਜਿਹੜਾ ਸੇਧ ਵੀ ਦਿੱਤੀ ਆ ਔਰ ਕਾਫੀ ਜਿਹੜੀਆਂ ਸੁਵਿਧਾ ਜਿਹੜੀਆਂ ਲੋਕਾਂ ਨੂੰ ਦਿੱਤੀਆਂ। ਹੁਣ ਅਸੀਂ ਖਾਸ ਤੌਰ 'ਤੇ ਗੱਲਬਾਤ ਕਰ ਰਹੇ ਹਾਂ ਕਿ ਜਿਹੜੀ ਇਸ ਵਕਤ ਜਿਹੜੀ ਆ ਬਹੁਜਨ ਸਮਾਜ ਦੇ ਵਿੱਚ ਜਿਹੜੀ ਨਵੀਂ ਕ੍ਰਾਂਤੀ ਪੈਦਾ ਹੋ ਰਹੀ ਹੈ ਔਰ ਬਹੁਜਨ ਸਮਾਜ ਪਾਰਟੀ ਦੇ ਵਿੱਚੋਂ ਜਿਹੜੇ ਲੋਕ ਟੁੱਟ ਟੁੱਟ ਕੇ ਜਿਹੜੇ ਆਪ ਦੂਜੀਆਂ ਪਾਰਟੀਆਂ ਜਾ ਰਹੇ ਆ, ਉਸ ਨੂੰ ਲੈ ਕੇ ਅੱਜ ਅਸੀਂ ਤੁਹਾਡੇ ਨਾਲ ਲਾਈਵ ਹੋਏ ਆ। ਪੰਜਾਬ ਦੇ ਵਿੱਚ ਜਿਹੜਾ ਸਿਆਸੀ ਬਦਲਾਵ ਹੋ ਰਿਹਾ, ਚੰਦਰ ਸ਼ੇਖਰ ਆਜ਼ਾਦ ਜਿਸ ਤਰ੍ਹਾਂ ਯੂਪੀ ਦੇ ਵਿੱਚ ਉਹਨਾਂ ਨੇ ਆਪਣੇ ਦਮ 'ਤੇ ਜਿੱਤ ਕੇ ਪ੍ਰਾਪਤ ਕੀਤੀ ਆ ਔਰ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਜਿਹੜਾ ਲੋਕ ਸਭਾ ਦੇ ਵਿੱਚ ਹਮੇਸ਼ਾ ਸਮਾਜ ਪ੍ਰਤੀ ਜਿਹੜੀ ਆਵਾਜ਼ ਆਪਣੀ ਬੁਲੰਦ ਕਰਦੇ ਰਹਿੰਦੇ ਆ। ਔਰ ਅੱਜ ਅਸੀਂ ਲਾਈਵ ਹੋਣ ਦਾ ਕਾਰਨ ਇਹ ਆ ਕਿ ਕੱਲ੍ਹ ਚੰਦਰ ਸ਼ੇਖਰ ਆਜ਼ਾਦ ਡੇਰਾ ਸੱਚਖੰਡ ਵੱਲਾਂ ਔਰ ਵੱਖ-ਵੱਖ ਡੇਰਿਆਂ ਦੇ ਵਿੱਚੋਂ ਜਿਹੜੇ ਸੰਤਾਂ ਮਹਾਂਪੁਰਸ਼ਾਂ ਦੇ ਦਰਸ਼ਨ ਕਰਨਗੇ। ਉਸ ਤੋਂ ਬਾਅਦ 'ਚ ਨਵਾਂ ਸ਼ਹਿਰ ਵਿਖੇ ਅੱਠ ਤਰੀਕ ਨੂੰ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਂ 'ਤੇ ਹਸਪਤਾਲ ਜਿਹੜਾ ਬੰਦ ਕਰਵਾਇਆ ਗਿਆ ਸੀਗਾ ਕੁਛ ਮਨੂਵਾਦੀ ਲੋਕਾਂ ਵੱਲੋਂ, ਔਰ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ, ਸਤਿਗੁਰੂ ਰਵਿਦਾਸ ਮਹਾਰਾਜ ਜੀ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਵਿਚਾਰਧਾਰਾ ਨੂੰ ਜਿਹੜਾ ਖਤਮ ਕਰਨ ਲਈ ਜਿਹੜਾ ਇਸ ਤਰ੍ਹਾਂ ਦੀਆਂ ਕੋਸ਼ਿਸ਼ਾਂ ਜਿਹੜੀਆਂ ਹਮੇਸ਼ਾ ਜਿਹੜਾ ਮਨੂਵਾਦ ਕਰਦਾ ਰਹਿੰਦਾ ਆ। ਪਰ ਐਨ ਆਰ ਆਈ ਔਰ ਸਮਾਜ ਦੇ ਜਿਹੜੇ ਬਹੁਤ ਸਾਰੇ ਜਿਹੜੇ ਆਗੂ, ਉਹਨਾਂ ਨੇ ਜਿਹੜਾ ਹਸਪਤਾਲ ਬੰਦ ਨਹੀਂ ਹੋਣ ਦਿੱਤਾ। ਉਸ ਨੂੰ ਲੈ ਕੇ ਜਿਹੜਾ ਆ ਨਵਾਂ ਸ਼ਹਿਰ ਵਿਖੇ ਚੰਦਰ ਸ਼ੇਖਰ ਆਜ਼ਾਦ ਉਦਘਾਟਨ ਕਰਨਗੇ ਔਰ ਵੱਖ-ਵੱਖ ਜ਼ਿਲ੍ਹਿਆਂ ਦੇ ਚੰਦਰ ਸ਼ੇਖਰ ਆਜ਼ਾਦ ਨੂੰ ਭਾਰਾ ਹੁੰਗਾਰਾ ਵੀ ਮਿਲਿਆ। ਜਿਸ ਤਰ੍ਹਾਂ ਕੱਲ੍ਹ ਕਾਫੀ ਜਿਹੜੇ ਆਲੇ ਦੁਆਲੇ ਡਿਸਟ੍ਰਿਕਾਂ ਦੇ ਵਿੱਚੋਂ ਜਿਹੜੇ ਲੋਕ ਸ਼ਾਮਲ ਹੋਣਗੇ ਔਰ ਚੰਦਰ ਸ਼ੇਖਰ ਆਜ਼ਾਦ ਦੀ ਜਿਹੜੀ ਆ ਵਿਚਾਰਧਾਰਾ ਨੂੰ ਜਾਣੂਗੇ। ਔਰ ਕਿਉਂਕਿ ਸਮਾਜ ਜਿਹੜਾ ਆ ਹਮੇਸ਼ਾ ਆਪਣਾ ਲੀਡਰ ਜਿਹੜਾ ਦੇਖਦਾ ਆ ਕਿ ਲੀਡਰ ਸਾਡਾ ਵਧੀਆ ਹੋਵੇ, ਸਾਡੀ ਬਾਂਹ ਫੜਨ ਵਾਲਾ ਹੋਵੇ। ਮੈਨੂੰ ਵੀ ਕਾਫੀ ਕਾਲਿੰਗ ਆ ਰਹੀ ਸੀ ਕਿ ਤੁਸੀਂ ਲਾਈਵ ਜ਼ਰੂਰ ਹੋਇਓ ਅਤੇ ਦੱਸਿਓ ਕਿ ਜਿਹੜਾ ਚੰਦਰ ਸ਼ੇਖਰ ਆਜ਼ਾਦ ਹੈ ਜਿਹੜੇ ਕੱਲ੍ਹ ਪਹੁੰਚ ਰਹੇ ਆ ਡੇਰਾ ਸੱਚਖੰਡ ਵੱਲਾਂ। ਔਰ ਖਾਸ ਕਰਕੇ ਕਿਸੇ ਇੱਕ ਹੋਰ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ, ਬਹੁਤ ਜਲਦ ਚੰਦਰ ਸ਼ੇਖਰ ਆਜ਼ਾਦ ਜਿਹੜੇ ਆ ਹੁਸ਼ਿਆਰਪੁਰ ਦੇ ਵਿੱਚ ਦੀ ਉਹਨਾਂ ਦਾ ਜਿਹੜਾ ਪ੍ਰੋਗਰਾਮ ਆ ਜਿਹੜਾ ਕਰਵਾਇਆ ਜਾ ਰਿਹਾ ਅਤੇ ਕੁਛ ਐਨ ਆਰ ਆਈ ਸਾਥੀਆਂ ਦੇ ਨਾਲ ਮੇਰੀ ਗੱਲਬਾਤ ਹੋਈ ਆ ਔਰ ਮੈਂ ਸਿੱਧੇ ਤੌਰ 'ਤੇ ਰਵੀ ਅੰਬੇਡਕਰ ਜੀ ਦਾ ਨਾਮ ਲੈ ਰਿਹਾ। ਉਹਨਾਂ ਦੇ ਨਾਲ ਅੱਜ ਮੇਰੀ ਕਾਫੀ ਚਿਰ ਗੱਲਬਾਤ ਹੋਈ ਆ ਇਹ ਯੂਕੇ 'ਚ, ਅਤੇ ਉਹਨਾਂ ਕੋਲ ਸਿਰਫ ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਜਲਦ ਜਿਹੜਾ ਆ ਚੰਦਰ ਸ਼ੇਖਰ ਉਹਨਾਂ ਕੋਲੋਂ ਅਸੀਂ ਟਾਈਮ ਲੈ ਕੇ ਜਿਹੜਾ ਆ ਹੁਸ਼ਿਆਰਪੁਰ ਦੇ ਵਿੱਚ ਬਹੁਤ ਵੱਡਾ ਜਿਹੜਾ ਆ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਵਿਚਾਰਧਾਰਾ ਨੂੰ ਲੈ ਕੇ ਜਿਹੜਾ ਸਮਾਪਤ ਜਿਹੜਾ ਪ੍ਰੋਗਰਾਮ ਹੋਵੇਗਾ। ਬਹੁਤ ਵੱਡਾ ਜਿਹੜਾ ਇਕੱਠ ਜਿਹੜਾ ਆ ਹੁਸ਼ਿਆਰਪੁਰ ਦੇ ਵਿੱਚ ਕੀਤਾ ਜਾ ਰਿਹਾ। ਔਰ ਖਾਸ ਕਰਕੇ ਐਸਸੀ ਸਮਾਜ ਜਿਹੜਾ ਹਮੇਸ਼ਾ ਜਿਹੜਾ ਰਾਜ ਭਾਗ ਤੋਂ ਦੂਰ ਰਿਹਾ। ਚੰਦਰ ਸ਼ੇਖਰ ਆਜ਼ਾਦ ਜਿਹੜੇ ਆ ਉਹ ਇਸ ਵਕਤ ਜਿਹੜੇ ਆ ਬਹੁਜਨ ਸਮਾਜ ਦੀ ਆਵਾਜ਼ ਦੀ ਬਣ ਰਹੇ ਆ। ਕਾਫੀ ਜਿਹੜੇ ਲੀਡਰਸ਼ਿਪ ਜਿਹੜੇ ਆ, ਧਾਰਮਿਕ ਜਥੇਬੰਦੀਆਂ ਜਿਹੜੀਆਂ ਜਾਂ ਹੋਰ ਜਿਹੜੀਆਂ ਸਮਾਜਿਕ ਜਥੇਬੰਦੀਆਂ ਜਿਹੜੀਆਂ ਚੰਦਰ ਸ਼ੇਖਰ ਆਜ਼ਾਦ ਦਾ ਜਿਹੜਾ ਸਾਥ ਦੇਣ ਲਈ ਤਿਆਰ ਹੋ ਕੇ ਬੈਠੀਆਂ। ਔਰ ਖਾਸ ਕਰਕੇ ਅਸੀਂ ਇੱਕ ਹੋਰ ਸ ਜਾਣਕਾਰੀ ਸਾਂਝੀ ਕਰ ਰਹੇ ਹਾਂ ਕਿ ਪੰਜਾਬ ਦੀ ਜਿਹੜੀ ਆ ਬੋਡੀ ਨੂੰ ਤਕਰੀਬਨ ਸੱਤ ਅੱਠ ਮਹੀਨੇ ਦੇ ਲਗਭਗ ਭੰਗ ਕੀਤੀ ਹੋ ਗਏ ਆ। ਹਾਲੇ ਤੱਕ ਜਿਹੜਾ ਪੰਜਾਬ ਦਾ ਜਿਹੜਾ ਪ੍ਰਧਾਨ ਜਿਹੜਾ ਅਨਾਉਂਸ ਜਿਹੜਾ ਭੀਮ ਆਰਮੀ ਔਰ ਆਜ਼ਾਦ ਸਮਾਜ ਪਾਰਟੀ ਵੱਲੋਂ ਨਹੀਂ ਕੀਤਾ ਜਾ ਰਿਹਾ। ਔਰ ਕੁਛ ਵਜ੍ਹਾ ਹੋਣ ਕਰਕੇ ਜਿਹੜਾ ਚੰਦਰ ਸ਼ੇਖਰ ਆਜ਼ਾਦ ਜੀ ਜਿਹੜੇ ਆ ਜਾਂ ਭੀਮ ਆਰਮੀ ਦੇ ਜਿਹੜੇ ਵਿਨੈ ਰਤਨ ਜੀ ਆ, ਅਤੇ ਉਹ ਜਿਹੜੇ ਆਪਣੇ ਕਾਰਜਕਰਤਾ ਦੇ ਜਿਹੜਾ ਥਰੂ ਜਿਹੜੇ ਆ ਵਧੀਆ ਲੀਡਰਸ਼ਿਪ ਰੋਲ ਹੈ ਜਿਹੜਾ ਭੀਮ ਆਰਮੀ ਅਤੇ ਆਜ਼ਾਦ ਸਮਾਜ ਪਾਰਟੀ ਨੂੰ ਜਿਹੜਾ ਬੁਲੰਦੀਆਂ ਤੱਕ ਲੈ ਕੇ ਜਾਵੇ ਔਰ ਜਿਹੜਾ ਬਹੁਜਨ ਸਮਾਜ ਦਾ ਜਿਹੜਾ ਰਾਜ ਭਾਗ ਜਿਹੜਾ ਆ ਆ ਸਕੇ, ਪੰਜਾਬ ਦੇ ਵਿੱਚ ਜਿਹੜੀ ਆ ਸੱਤਾ ਜਿਹੜੀ ਆ ਸਮੂਹ ਬਹੁਜਨ ਸਮਾਜ ਦੇ ਜਿਹੜੀ ਹੱਥ ਆ ਸਕੇ। ਔਰ ਖਾਸ ਕਰਕੇ ਅੱਜ ਅਸੀਂ ਲਾਈਵ ਹੋਣ ਦਾ ਕਾਰਨ ਹੈ ਕਿ ਵੱਖ ਵੱਖ ਜਿਹੜੇ ਲੀਡਰ ਆ ਬਹੁਤ ਵੱਡੇ ਜਿਹੜੇ ਬੁਲਾਰੇ ਦੀ ਆ, ਜਿਹੜੇ ਬਹੁਜਨ ਸਮਾਜ ਪਾਰਟੀ ਦੇ ਜਿਹੜੇ ਬਾਬਾ ਸਾਹਿਬ ਡਾਕਟਰ ਭੀਮ ਅੰਬੇਡਕਰ ਜੀ ਦੀ ਗੱਲ ਤਾਂ ਜ਼ਰੂਰ ਕਰਦੇ ਆ, ਪਰ ਉਹ ਦੂਸਰੀਆਂ ਪਾਰਟੀਆਂ ਦੇ ਵਿੱਚ ਜਾ ਕੇ ਉੱਥੇ ਦੀ ਜਾ ਕੇ ਫਿਰ ਅਵਰ ਟਵੜੀਆਂ ਮਾਰਨ ਲੱਗ ਪੈਂਦੇ ਆ ਜਾ ਕੇ ਕਿ ਕਿ ਜਿਹੜਾ ਮਾਨ ਸਨਮਾਨ ਜਿਹੜੀ ਆ ਆਮ ਆਦਮੀ ਪਾਰਟੀ ਜਾਂ ਕਾਂਗਰਸ ਜਾਂ ਬੀਜੇਪੀ ਜਾਂ ਹੋਰ ਜਿਹੜੀਆਂ ਪਾਰਟੀਆਂ ਜਿਹੜੀਆਂ ਦੇਣਗੀਆਂ। ਮੈਂ ਖਾਸ ਕਰਕੇ ਗੱਲਬਾਤ ਕਰ ਰਿਹਾ ਕਿ ਤਕਰੀਬਨ ਤਿੰਨ ਸਾਲ ਤੋਂ ਉੱਪਰ ਲਗਭਗ ਆਮ ਆਦਮੀ ਪਾਰਟੀ ਦੀ ਸਰਕਾਰ ਹੋ ਗਈ ਆ। ਹਾਲੇ ਤੱਕ ਦੀ ਉਹਨਾਂ ਨੇ ਜਿਹੜਾ ਆਪਣਾ ਵਾਅਦਾ ਕੀਤਾ ਸੀਗਾ ਕਿ ਇੱਕ ਇੱਕ ਹਜ਼ਾਰ ਰੁਪਈਆ ਜਿਹੜਾ ਆ ਲੇਡੀਜ਼ ਨੂੰ ਜਿਹੜਾ ਦਿੱਤਾ ਜਾਊਗਾ। ਔਰ ਦੂਜਾ ਜਿਹੜਾ ਵਾਅਦਾ ਕੀਤਾ ਸੀਗਾ, ਸਭ ਤੋਂ ਵੱਡਾ ਵਾਅਦਾ ਸੀਗਾ ਜਿਹੜਾ ਦਲਿਤ ਵੋਟ ਜਿਹੜਾ ਆ ਹਾਸਲ ਕਰਨ ਲਈ ਜਿਹੜਾ ਆ ਆਮ ਆਦਮੀ ਪਾਰਟੀ ਨੇ ਜਿਹੜਾ ਅਨਾਉਂਸ ਕੀਤਾ ਸੀ ਕਿ ਜਿਹੜੇ ਪੰਜਾਬ ਦੇ ਵਿੱਚ ਜਿਹੜੀ ਆ ਜੇਕਰ ਸਾਡੀ ਆਮ ਆਦਮੀ ਪਾਰਟੀ ਬਣਦੀ ਆ ਕਿ ਕਿ ਜਿਹੜਾ ਦਲਿਤ ਜਿਹੜਾ ਆ ਜਿਹੜਾ ਉਪ ਮੁੱਖ ਮੰਤਰੀ ਜਿਹੜਾ ਲਗਾਇਆ ਜਾਊਗਾ। ਪਰ ਸਰਕਾਰ ਨੇ ਜਿਹੜਾ ਕਾਫੀ ਚਿਰ ਰਾਜ ਵੀ ਕਰ ਲਿਆ, ਹਾਲੇ ਤੱਕ ਜਿਹੜਾ ਦਲਿਤਾਂ ਨੂੰ ਜਿਹੜਾ ਆ ਸਾਬਕਾ ਜਿਹੜਾ ਜਿਹੜੇ ਕਾਫੀ ਜਿਹੜੇ ਅਹੁਦੇਦਾਰ ਵਿੱਚ ਬੈਠੇ ਹੋਏ ਆ, ਉਹਨਾਂ ਨੂੰ ਦੀ ਜਿਹੜਾ ਜ਼ਿੰਮੇਵਾਰੀਆਂ ਜਿਹੜੀਆਂ ਜਿਹੜੀਆਂ ਪੰਜਾਬ ਦੀਆਂ ਜਿਹੜੀਆਂ ਵਿੱਚ ਦਿੱਤੀਆਂ ਗਈਆਂ, ਪਰ ਜਿਹੜੀ ਮੇਨ ਜ਼ਿੰਮੇਵਾਰੀ ਹੈ ਜਿਹੜੀ ਜਿੱਥੇ ਸਾਡੇ ਲੋਕਾਂ ਦੇ ਜਿਹੜੇ ਮਸਲੇ ਹੱਲ ਹੋਣੇ ਆ ਬਹੁਜਨ ਸਮਾਜ ਦੇ ਖਾਸ ਤੌਰ 'ਤੇ, ਅਤੇ ਉਹ ਸਾਹਿਬ ਮੁੱਖ ਮੰਤਰੀ ਜਿਹੜੇ ਡਿਪਟੀ ਜਿਹੜੇ ਸੀ ਐਮ ਹੁੰਦੇ ਆ, ਜਿਸ ਤਰ੍ਹਾਂ ਬਣ ਬਣਨਗੇ ਤਾਂ ਹੀ ਸਾਡੇ ਜਿਹੜੇ ਦਲਿਤਾਂ ਦੇ ਜਿਹੜੇ ਮਸਲੇ ਹੱਲ ਹੋਣਗੇ। ਉਪ ਮੁੱਖ ਮੰਤਰੀ ਆ ਜਿਹੜਾ ਪੰਜਾਬ ਸਰਕਾਰ ਨੇ ਜਿਹੜਾ ਅਰਵਿੰਦ ਕੇਜਰੀਵਾਲ ਜੀ ਨੇ ਜਿਹੜਾ ਅਨਾਉਂਸ ਕੀਤਾ ਕਿ ਜੇਕਰ ਪੰਜਾਬ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਬਣਦੀ ਆ ਕਿ ਜਿਹੜਾ ਦਲਿਤ ਜਿਹੜਾ ਆ ਸੀ ਐਮ ਜਿਹੜਾ ਆ ਲਗਾਇਆ ਜਾਊਗਾ, ਪਰ ਕਾਫੀ ਜਿਹੜਾ ਸਮਾਂ ਬੀਤਣ ਦੇ ਤੇ ਹਾਲੇ ਤੱਕ ਜਿਹੜਾ ਆ ਉਪ ਮੁੱਖ ਮੰਤਰੀ ਜਿਹੜਾ ਦਲਿਤਾਂ ਦਾ ਨਹੀਂ ਲਗਾਇਆ ਗਿਆ। ਔਰ ਖਾਸ ਕਰਕੇ ਜਿਹੜੇ ਬਹੁਤ ਸਾਰੇ ਮੁੱਦੇ ਆ ਜਿਹੜੇ ਜਿਹੜੇ ਡੇਰਿਆਂ ਨੂੰ ਜਿਹੜਾ ਜਾਂ ਹੋਰ ਧਾਰਮਿਕ ਸਥਾਨਾਂ ਜਾਂ ਧਾਰਮਿਕ ਧਾਰਮਿਕ ਹੋਰ ਜਿਹੜੇ ਕੋਈ ਵੀ ਸਥਾਨ ਹੋਵੇ ਜਾਂ ਕਬਰਸਤਾਨ ਹੋਵੇ, ਉੱਥੇ ਹਜ਼ਾਰਾਂ ਦੀਆਂ ਕਰੋੜਾਂ ਦੀਆਂ ਜਿਹੜੀਆਂ ਗਰਾਂਟਾਂ ਦਿੱਤੀਆਂ ਜਾਂਦੀਆਂ, ਪਰ ਉਹ ਗਰਾਂਟਾਂ ਹਾਲੇ ਤੱਕ ਦੀ ਕਿਤੇ ਨਜ਼ਰ ਨਹੀਂ ਆ ਰਹੀਆਂ। ਡੇਰਾ ਸੱਚਖੰਡ ਬੱਲਾਂ ਦੇ ਵਿੱਚ ਵੀ ਜਿਹੜਾ ਅਨਾਉਂਸ ਕੀਤਾ ਸੀਗਾ, ਉਹਦੀ ਪੈਸੇ ਦਾ ਹਾਲੇ ਦੀ ਕੋਈ ਵਜ੍ਹਾ ਨਹੀਂ ਪਤਾ ਲੱਗ ਰਹੀ ਕਿ ਕਿ ਪੈਸਾ ਕਦੋਂ ਉਹ ਜਿਹੜਾ ਲੱਗੂਗਾ ਜਿਹੜਾ ਰਵਿਦਾਸੀਆ ਸਮਾਜ ਦੇ ਵਿੱਚ। ਔਰ ਖਾਸ ਕਰਕੇ ਅਸੀਂ ਇੱਕ ਹੋਰ ਜਾਣਕਾਰੀ ਸਾਂਝੀ ਕਰ ਰਹੇ ਹਾਂ, ਜਿਸ ਤਰ੍ਹਾਂ ਆਦਮਪੁਰ ਏਅਰਪੋਰਟ ਦਾ ਜਿਹੜਾ ਨਾਮ ਆ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਂ 'ਤੇ ਕਾਫੀ ਜਿਹੜਾ ਉਹਦਾ ਚਰਚਾ ਦੇ ਵਿੱਚ ਵੀ ਰਿਹਾ ਕਿ ਜਿਹੜਾ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਿਹੜਾ ਵੱਖ ਵੱਖ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ ਜਿਹੜਾ ਵੋਟਾਂ ਜਿਹੜੀਆਂ ਹਾਸਲ ਕਰਨ ਲਈ ਜਿਹੜਾ ਗੁਰੂ ਰਵਿਦਾਸ ਮਹਾਰਾਜ ਜੀ ਦੇ ਬਾਬਾ ਸਾਹਿਬ ਬਾਬਾ ਸਾਹਿਬ ਜੀ ਦੇ ਨਾਂ 'ਤੇ ਜਿਹੜੀਆਂ ਵੋਟਾਂ ਉਹਨਾਂ ਨੇ ਹਾਸਲ ਕੀਤੀਆਂ ਕਿ ਜਿਹੜਾ ਜੇਕਰ ਸਾਡੀ ਸਰਕਾਰ ਬਣਦੀ ਆ ਅਤੇ ਜਿਹੜਾ ਆਦਮਪੁਰ ਦਾ ਜਿਹੜਾ ਨਾਮ ਜਿਹੜਾ ਹੈ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਂ 'ਤੇ ਰੱਖਿਆ ਜਾਊਗਾ। ਪਰ ਉਹਦੀ ਹਾਲੇ ਗੱਲਬਾਤ ਇਸ ਤਰ੍ਹਾਂ ਹੀ ਗੋਲ ਮੋਲ ਚੱਲਦੀ ਆ। ਔਰ ਕਾਫੀ ਜਿਹੜੇ ਮੁੱਦੇ ਹੈਗੇ ਆ, ਅਸੀਂ ਜਲਦ ਜਿਹੜੇ ਆ ਤੁਹਾਡੇ ਨਾਲ ਲਾਈਵ ਜਿਹੜੇ ਹੋਵਾਂਗੇ ਵੱਖ ਵੱਖ ਮੁੱਦਿਆਂ ਨੂੰ ਲੈ ਕੇ। ਔਰ ਖਾਸ ਕਰਕੇ ਅਸੀਂ ਐਨ ਆਰ ਆਈਆਂ ਦੀ ਜਿਹੜਾ ਲਾਈਵ ਹੋ ਕੇ ਜਿਹੜਾ ਉਹਨਾਂ ਦੇ ਨਾਲ ਵਿਚਾਰ ਚਰਚਾ ਕੀਤੀ ਜਾਵੇ ਕਿ ਪੰਜਾਬ ਦੇ ਵਿੱਚ ਜਿਹੜੇ ਆ ਬਹੁਜਨ ਸਮਾਜ ਜਿਹੜਾ ਆ ਕਿਸ ਤਰ੍ਹਾਂ ਜਿਹੜਾ ਰਾਜ ਹਾਸਲ ਕਰ ਸਕਦਾ ਆ, ਕਿਉਂਕਿ ਸਮਾਂ ਜਿਹੜਾ ਬਦਲਣਾ ਜ਼ਰੂਰੀ ਆ। ਜਿਸ ਤਰ੍ਹਾਂ ਹੁਣ ਸਮਾਜ ਆਪਣਾ ਬਦਲਾਵ ਚਾਹੁੰਦਾ ਆ, ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੀ ਜਿਹੜੀ ਮੂਵਮੈਂਟ ਆ ਜਿਹੜੀ ਆ ਉਹਦੀ ਦਿਨੋਂ ਦਿਨ ਖਤਮ ਹੁੰਦੀ ਜਾ ਰਹੀ ਆ। ਲੀਡਰ ਤਾਂ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਨਗੇ, ਪਰ ਜਦੋਂ ਦੂਸਰੀਆਂ ਪਾਰਟੀਆਂ ਚੱਲ ਜਾਂਦੇ ਆ ਅਤੇ ਫਿਰ ਤਾਂ ਉੱਥੇ ਦੀ ਉਹ ਕਹਿੰਦੇ ਆ ਕਿ ਕਿ ਇਹੀ ਜਿਹੜੀ ਪਾਰਟੀ ਆ ਜਿਹੜੀ ਆ ਇਹ ਸੁਪਨਾ ਜਿਹੜਾ ਬਾਬਾ ਸਾਹਿਬ ਦਾ ਪੂਰਾ ਕਰ ਸਕਦੀ ਆ। ਜੇਕਰ ਮੈਂ ਇਹਦੀ ਗੱਲ ਕਹਿਣਾ ਚਾਹੁੰਦਾ ਕਿ ਜੇਕਰ ਬਾਬਾ ਸਾਹਿਬ ਦਾ ਸੁਪਨਾ ਜਿਹੜਾ ਆ ਪੂਰਾ ਕਰਨਾ ਸੀਗਾ ਅਤੇ ਉਹ ਤਾਂ ਬੀ ਜੇ ਪੀ ਦੀ ਸੁਪਨਾ ਪੂਰਾ ਕਰ ਸਕਦੀ ਸੀਗੀ, ਉਹਨਾਂ 'ਤੇ ਭਰੋਸਾ ਕਰਕੇ ਰੱਖ ਲੈਂਦੇ, ਇਹ ਤਾਂ ਝਾੜੂ ਅਤੇ ਕੁਝ ਤਾਂ ਗਲਾਂ ਦੇ ਵਿੱਚੋਂ ਨਹੀਂ ਲੱਥਣੇ ਸੀਗੇ, ਉਹਦੀ ਜਾਰੀ ਰਹਿਣਗੇ ਸੀ। ਕਿਉਂਕਿ ਜੇਕਰ ਅੱਜ ਜਿਹੜੀ ਇਹ ਆਮ ਆਦਮੀ ਪਾਰਟੀ ਜਾਂ ਹੋਰ ਜਿਹੜੀਆਂ ਲੀਡਰਸ਼ਿਪ ਆ ਜਿਹੜੀਆਂ ਜਾ ਕੇ ਗੱਲਾਂ ਕਰ ਰਹੀ ਆ ਐਸਸੀ ਸਮਾਜ ਪਰ ਜਿਹੜਾ ਸਾਡੇ ਜਿਹੜਾ ਦੂਜੀਆਂ ਪਾਰਟੀਆਂ ਦੇ ਵਿੱਚ ਚੱਲ ਜਾਂਦਾ, ਉਹਨਾਂ ਦੀਆਂ ਜਿਹੜੀਆਂ ਵੱਡੀਆਂ ਵੱਡੀਆਂ ਜਿਹੜੀਆਂ ਗੱਲਾਂ ਜਿਹੜੀਆਂ ਦੂਜੀਆਂ ਪਾਰਟੀਆਂ 'ਚ ਜਾ ਕੇ ਜਿੱਥੇ ਬੈਠਦੇ ਉੱਥੇ ਜਾ ਕੇ ਉਹਨਾਂ ਦੀਆਂ ਪ੍ਰਚਾਰ ਕਰਨ ਲੱਗ ਜਾਂਦੀ ਆ।
ਔਰ ਖਾਸ ਕਰਕੇ ਜਿਹੜਾ ਐਸਸੀ ਸਮਾਜ ਨੂੰ ਜਿਹੜਾ ਬਹੁਤ ਵੱਡੇ ਤੌਰ 'ਤੇ ਜਿਹੜਾ ਗੁੰਮਰਾਹ ਕੀਤਾ ਜਾਂਦਾ, ਉਹਨਾਂ ਦੀਆਂ ਜਿਹੜੀਆਂ ਵੋਟਾਂ ਜਿਹੜੀਆਂ ਹਾਸਲ ਕੀਤੀਆਂ ਜਾਂਦੀਆਂ, ਪਰ ਜਿਹੜਾ ਬਾਂਹ ਫੜਨ ਵਾਸਤੇ ਜਿਹੜਾ ਕੋਈ ਵੀ ਨਹੀਂ ਗਾ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਗੱਲ ਕਰਨ ਵਾਲਾ ਕੋਈ ਨਹੀਂ ਗਾ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਗੱਲ ਕਰਨ ਵਾਲਾ ਕੋਈ ਨਹੀਂ ਗਾ। ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੀ ਜਿਹੜੀ ਮੂਵਮੈਂਟ ਹੈ ਦਿਨੋਂ ਦਿਨ ਜਿਹੜੀ ਖਤਮ ਹੁੰਦੀ ਜਾ ਰਹੀ ਹੈ, ਜਿਨ੍ਹਾਂ ਨੇ ਸਾਈਕਲ 'ਤੇ ਘੁੰਮ ਕੇ, ਪੈਦਲ ਘੁੰਮ ਕੇ ਜਿਹੜਾ ਸਮਾਜ ਨੂੰ ਜਿਹੜਾ ਇੱਕ ਵਧੀਆ ਸੁਨੇਹਾ ਦਿੱਤਾ ਸੀਗਾ, ਹੁੰਗਾਰਾ ਭਰਿਆ ਸੀਗਾ। ਪਰ ਸਿੱਧੇ ਤੌਰ 'ਤੇ ਮੈਂ ਕਹਿ ਰਿਹਾ ਕਿ ਪੰਜਾਬ ਦੇ ਵਿੱਚ ਪੰਜਾਬੀਆਂ ਨੇ ਅਤੇ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਜਿਹੜੇ ਬਹੁਤ ਜਿਹੜੇ ਪੁਰਾਣੇ ਲੀਡਰ ਜਿਹੜੇ ਦੂਜੀਆਂ ਪਾਰਟੀਆਂ ਦੇ ਵਿੱਚ ਜਾ ਜਾ ਕੇ ਬੈਠ ਗਏ ਆ, ਉਹ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੀ ਗੱਲ ਕਰਦੇ ਆ। ਪਰ ਉਹਨਾਂ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਨੇ ਬਹੁਤ ਵੱਡੀਆਂ ਵੱਡੀਆਂ ਜਿਹੜੀਆਂ ਗਾਲਾਂ ਵੀ ਕੱਢੀਆਂ ਸੀਗੀਆਂ, ਥੱਪੜ ਤੱਕ ਵੀ ਮਾਰੇ ਸੀਗੇ, ਜਿੱਥੇ ਤੱਕ ਅਸੀਂ ਉਹਨਾਂ ਦਾ ਇਤਿਹਾਸ ਪੜ੍ਹ ਰਹੇ ਹਾਂ, ਜਿੰਨਾ ਅਸੀਂ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦਾ ਜਿੰਦਾਬਾਦ ਜਿੰਦਾਬਾਦ ਦੇ ਨਾਅਰੇ ਲਗਾ ਰਹੇ ਹਾਂ। ਕਾਸ਼ ਉਹਨਾਂ ਦੀ ਸੋਚ 'ਤੇ ਜਿਹੜਾ ਪਹਿਰਾ ਦੇਣ ਦੀ ਲੋੜ ਆ। ਬਹੁਜਨ ਸਮਾਜ ਦੀ ਜਿਹੜੀ ਆ ਮੂਵਮੈਂਟ ਜਿਹੜੀ ਆ ਦਿਨੋਂ ਦਿਨ ਜਿਹੜੀ ਖਤਮ ਹੁੰਦੀ ਜਾ ਰਹੀ ਆ। ਜੇਕਰ ਮੂਵਮੈਂਟ ਹੀ ਖਤਮ ਹੋਏਗੀ ਤਾਂ ਫਿਰ ਸੰਵਿਧਾਨ ਦੀ ਸਾਰਾ ਕੁਛ ਖਤਮ ਹੋ ਜਾਣਾ ਆ। ਔਰ ਖਾਸ ਕਰਕੇ ਮੈਂ ਇੱਕ ਹੋਰ ਗੱਲਬਾਤ ਕਰਨਾ ਚਾਹੁੰਦਾ ਕਿ ਜੇਕਰ ਸਾਰੀਆਂ ਪਾਰਟੀਆਂ ਕਹਿੰਦੀਆਂ ਸੰਵਿਧਾਨ ਖਤਰੇ 'ਚ ਆ, ਸੰਵਿਧਾਨ ਖਤਰੇ 'ਚ ਆ, ਕਿ ਜਿਹੜੀ ਆ ਇਹ ਪਾਰਟੀ ਜਿਹੜੀ ਆ ਸੰਵਿਧਾਨ ਨੂੰ ਬਚਾਊਗੀ। ਸੰਵਿਧਾਨ ਨੂੰ ਬਚਾਉਣ ਵਾਸਤੇ ਕੋਈ ਵੀ ਪਾਰਟੀ ਜਿਹੜੀ ਆ ਹਰ ਵਕਤ ਜਿਹੜੀ ਆ ਸੰਘਰਸ਼ ਕਰਦੀ ਰਹਿੰਦੀ ਹੈ, ਜਿਵੇਂ ਕਿ ਕਾਂਗਰਸ ਦੀ ਆ, ਉਹ ਵੀ ਸੰਵਿਧਾਨ ਦੇ ਹੱਕ ਦੇ ਵਿੱਚ ਉੱਧਰ ਹੀ ਆ। ਆਮ ਆਦਮੀ ਪਾਰਟੀ ਸਿਰਫ ਵੱਡੀਆਂ ਵੱਡੀਆਂ ਤਸਵੀਰਾਂ ਜਿਹੜੀਆਂ ਕੰਧਾਂ 'ਤੇ ਲਾ ਕੇ ਜਿਹੜੀਆਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੀ ਜਿਹੜੀ ਗੱਲਬਾਤ ਕਰ ਰਹੀ ਆ ਕਿ ਅਸੀਂ ਬਾਬਾ ਸਾਹਿਬ ਦੀ ਫੋਟੋ ਲਗਾ ਲਈ, ਸ਼ਹੀਦ ਭਗਤ ਸਿੰਘ ਜੀ ਦੀ ਫੋਟੋ ਲਗਾ ਲਈ, ਪਰ ਸਿੱਧੇ ਤੌਰ 'ਤੇ ਜਿਹੜਾ ਮੈਂ ਕਹਿਣਾ ਚਾਹੁੰਦਾ ਕਿ ਜਿਹੜਾ ਉਹਨਾਂ ਦਾ ਸੁਪਨਾ ਸੀਗਾ ਉਹ ਹਾਲੇ ਤੱਕ ਦੀ ਪੂਰਾ ਨਹੀਂ ਆਇਆ, ਕਿਉਂਕਿ ਜੇਕਰ ਆਮ ਆਦਮੀ ਪਾਰਟੀ ਕਹਿੰਦੀ ਆ ਕਿ ਅਸੀਂ ਜਿਹੜਾ ਆ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜਿਹੜਾ ਸੁਪਨਾ ਹੈ ਜਿਹੜਾ ਪੂਰਾ ਕਰਾਂਗੇ, ਜੇਕਰ ਆਮ ਆਦਮੀ ਪਾਰਟੀ ਨੇ ਜਿਹੜਾ ਸ ਸੁਪਨਾ ਪੂਰਾ ਕਰਨਾ ਤਾਂ ਉਹਨਾਂ ਨੇ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦਾ ਜਿਹੜਾ ਪਰਿਨਿਰਵਾਣ ਦਿਵਸ ਲੰਘ ਕੇ ਗਿਆ, ਉਹ ਕਿਉਂ ਨਹੀਂ ਮਨਾਇਆ? ਪਹਿਲੇ ਤੌਰ 'ਤੇ ਇਹ ਸਵਾਲ। ਦੂਜੇ ਨੰਬਰ 'ਤੇ ਸਾਨੂੰ ਤਸਵੀਰਾਂ ਜਿਹੜੀਆਂ ਕੰਧਾਂ 'ਤੇ ਨਹੀਂ ਚਾਹੀਦੀਆਂ, ਜਿਹੜੀ ਉਹਨਾਂ ਦੀ ਵਿਚਾਰਧਾਰਾ ਆ, ਜਿਹੜੀ ਉਹਨਾਂ ਦੀ ਸੋਚ ਆ ਸਮਾਜ ਪ੍ਰਤੀ ਜਿਹੜੇ ਆ, ਉਹ ਜਿਹੜੇ ਆ ਪੂਰੇ ਹੋਣੇ ਚਾਹੀਦੇ ਆ। ਭਗਵੰਤ ਮਾਨ ਸਾਹਿਬ ਜੀ, ਕੇਜਰੀਵਾਲ ਸਾਹਿਬ ਜੀ, ਜਿਹੜਾ ਦਲਿਤ ਜਿਹੜਾ ਸੀ ਐਮ ਜਿਹੜਾ ਵੋਟਾਂ ਨੂੰ ਥੋੜ੍ਹਾ ਟਾਈਮ ਰਹਿ ਗਿਆ, ਕਿਉਂਕਿ ਹੋਰ ਵੀ ਤੁਸੀਂ ਬਹੁਤ ਵੱਡੇ ਵੱਡੇ ਵਾਅਦੇ ਕਰਨੇ ਆ, ਕਿਉਂਕਿ ਸਮਾਜ ਤਾਂ ਪਹਿਲਾਂ ਹੀ ਬਹੁਤ ਗੁੰਮਰਾਹ ਜਿਹੜਾ ਹੋਇਆ ਪਿਆ ਸੀਗਾ, ਉਹਨਾਂ ਨੂੰ ਤੁਸੀਂ ਜਾਲ ਦੇ ਵਿੱਚ ਫਸਾ ਕੇ ਜਿਹੜਾ ਸਰਕਾਰ ਨੂੰ ਸੱਤਾ ਦੇ ਵਿੱਚ ਵੀ ਲੈ ਕੇ ਆ ਗਏ ਆ, ਪਰ ਜਿਹੜੇ ਵਾਅਦੇ ਜਿਹੜੇ ਕੀਤੇ ਆ ਹਾਲੇ ਤੱਕ ਜਿਹੜੇ ਬਹੁਤ ਅਧੂਰੇ ਪਏ ਆ, ਉਹਨਾਂ ਨੂੰ ਜਲਦ ਤੁਸੀਂ ਪੂਰਾ ਕਰ ਲਓ। ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਫਿਰ ਜਿਹੜਾ ਡਿਪਟੀ ਸੀ ਐਮ ਸਾਬਕਾ ਜਿੰਨੇ ਵੀ ਅਹੁਦੇਦਾਰ ਆ ਜਿਹੜੇ ਤੁਸੀਂ ਉਹਨਾਂ ਨੂੰ ਪਾਰਟੀ ਦੇ ਵਿੱਚ ਲੈ ਕੇ ਆ ਜਾਂਦੇ ਆ, ਝੂਠ ਬੋਲ ਕੇ ਉਹਨਾਂ ਦੇ ਜਿਹੜੇ ਸੁਪਨੇ ਜਿਹੜੇ ਆ ਚੂਰੋ ਚੂਰ ਕਰ ਦਿੰਦੇ ਆ, ਪਰ ਉਹ ਬੋਲਣ ਜੋਗੇ ਸਮਾਜ ਪ੍ਰਤੀ ਨਹੀਂ ਰਹਿੰਦੇ, ਕਿਉਂਕਿ ਸਮਾਜ ਦਾ ਸਾਡਾ ਵੈਸੇ ਹੀ ਬਹੁਤ ਗੁੰਮਰਾਹ ਹੋਇਆ ਪਿਆ ਆ। ਔਰ ਖਾਸ ਕਰਕੇ ਅਸੀਂ ਗੱਲਬਾਤ ਕਰ ਰਹੇ ਹਾਂ ਕਿ ਚੰਦਰ ਸ਼ੇਖਰ ਆਜ਼ਾਦ ਉਹਨਾਂ ਕਰਕੇ ਅਸੀਂ ਜਿਹੜਾ ਅੱਜ ਲਾਈਵ ਹੋਏ ਹਾਂ, ਜਿਹੜੇ ਡੇਰਾ ਸੱਚਖੰਡ ਬੱਲਾਂ ਵਿਖੇ ਪਹੁੰਚ ਰਹੇ ਆ ਔਰ ਮਾਹੀ ਜੀ ਜਿਹੜੇ ਆ ਭੀਮ ਆਰਮੀ ਦੇ ਜਿਹੜੇ ਆ ਪਰਵਾਰੀ ਲਗਾਏ ਗਏ ਆ ਅਤੇ ਉਹਨਾਂ ਨੂੰ ਜਿਹੜਾ ਪੰਜਾਬ ਦੀ ਜਿਹੜੀ ਵਾਗਡੋਰ ਜਿਹੜੀ ਦਿੱਤੀ ਗਈ ਆ ਔਰ ਉਹਦੀ ਜਿਹੜੀ ਆ ਲੀਡਰਸ਼ਿਪ ਜਿਹੜੀ ਹੋਰ ਵੱਖ ਵੱਖ ਜਿਹੜੇ ਅਹੁਦੇਦਾਰ ਆ ਜਿਹੜੇ ਚੰਦਰ ਸ਼ੇਖਰ ਆਜ਼ਾਦ ਜਿਹੜੇ ਡੇਰਾ ਸੱਚਖੰਡ ਬੱਲਾਂ ਹੋਰ ਵੱਖ ਵੱਖ ਡੇਰਿਆਂ ਦੇ ਵਿੱਚੋਂ ਡੇਰਿਆਂ 'ਚ ਜਾਣਗੇ ਔਰ ਸੰਤਾਂ ਮਹਾਂਪੁਰਸ਼ਾਂ ਦੇ ਜਿਹੜੇ ਦਰਸ਼ਨ ਕਰਨਗੇ। ਔਰ ਜੁੜੇ ਰਹੋ ਪੇਜ ਦੇ ਨਾਲ, ਸਾਡੇ YouTube channel ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ। ਜਿਸ ਤਰ੍ਹਾਂ ਤੁਸੀਂ ਸਾਡੇ ਚੈਨਲ ਨੂੰ ਪਹਿਲਾਂ ਹੀ ਪਿਆਰ ਦਿੱਤਾ, ਇਸੇ ਤਰ੍ਹਾਂ ਸਾਡੇ ਆ ਚੈਨਲ ਨੂੰ ਹਮੇਸ਼ਾ ਪਿਆਰ ਦਿੰਦੇ ਰਹੋ। ਬਹੁਤ ਬਹੁਤ thank you, ਧੰਨਵਾਦ, ਸਤਿ ਸ੍ਰੀ ਅਕਾਲ।